ਫੈਮਿਲੀ, ਸਤਿ ਸ੍ਰੀ ਅਕਾਲ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਆਪਾਂ ਵੀ ਸਭ ਠੀਕ ਆ। ਤੇ ਅੱਜ ਹੈਗਾ ਆ ਸਾਡੀ ਰੀਵੂ ਦਾ 6 month complete ਹੋ ਗਈ ਹੈ ਤੇ ਉਹਦਾ ਕੱਟਣਾ ਕੇਕ। 6 ਮੰਥ ਦੀ ਹੋ ਗਈ ਆ ਤੇ ਉਹਦਾ ਅਸੀਂ ਹੁਣ ਕੇਕ ਕੱਟਾਂਗੇ। ਤੇ ਮੈਂ ਥੋੜਾ ਜਿਹਾ, ਮੈਂ ਕਿਹਾ ਇੱਥੇ ਕੁਛ ਥੋੜਾ ਜਿਹਾ ਸਜਾ ਦਾਂ, ਕਿਉਂਕਿ ਇੱਥੇ ਕੇਕ ਕੱਟ ਲੈਣਾ, ਆਹੀ ਦੀਵਾਰ ਇੱਕ ਸਾਫ ਸੁਥਰੀ ਆ, ਬਾਕੀ ਤਾਂ ਕਦੇ ਉਧਰ ਉਹ ਸਮਾਨ ਇੰਨਾ ਪਿਆ, ਇਸ ਲਈ ਉੱਥੇ ਕੱਟਾਂਗੇ। ਤੇ ਫਿਲਹਾਲ ਮੈਂ ਨਾ ਉੱਥੇ ਮੈਂ ਦੇਖਦੀ ਹਾਂ, ਕੁਛ ਲਗਾਉਂਗੀ ਤੇ ਫਿਰ ਤੁਹਾਡੇ ਨਾਲ ਵੀ ਬਣੇ ਰਹੋ ਮੇਰੇ ਵਲੋਗ ਨਾਲ। ਹੁਣ ਮੈਂ ਬਰਤਨ ਬੁਰਤਨ ਧੋ ਕੇ ਹਟੀ ਹਾਂ, ਪਾਣੀ ਭਰਦਾ ਪਿਆ ਉਧਰ, ਮੋਟਰ ਚਲਾਈ ਸੀ, ਪੀਣ ਵਾਲਾ ਪਾਣੀ ਵੀ ਭਰ ਲਿਆ। ਬਾਬੂ, ਇੱਥੇ ਪਾ ਦੇ ਇਹਨੂੰ, ਨਾ ਕਰ ਏਦਾਂ, ਨਾ ਕਰ। ਤੇ ਇਹਨੂੰ ਵੀ ਰੈਡੀ ਕਰਨਾ ਆ ਤੇ ਦੇਖਦੇ ਆ, ਸ਼ਾਇਦ ਅਸੀਂ ਫਿਰ ਦੇਵੀ ਤਲਾਬ ਜਾਈਏ
ਅੱਜ।
ਹਾਂ, ਸ਼ਾਇਦ ਇਹਦਾ ਮੱਥਾ ਟਿਕਾਣ। ਤੇ ਚਲੋ ਹੁਣ ਤੁਹਾਨੂੰ ਥੋੜੀ ਦੇਰ ਚ ਮਿਲਦੇ ਆ।
ਮੈਂ ਤੇ ਬਾਬੂ ਲੱਗ ਗਏ ਆ ਆਪਾਂ ਇੱਥੋਂ ਥੋੜਾ ਜਿਹਾ ਸਜਾਉਣ। ਜ਼ਿਆਦਾ ਨਹੀਂ ਸਜਾਇਆ ਸੀ, ਮਤਲਬ ਬਸ ਹੈਪੀ ਬਰਥਡੇ ਲਗਾਇਆ ਸੀ ਤੇ ਦੋ ਚਾਰ ਬੈਲੂਨ ਲਗਾਏ ਸੀ। ਤੇ ਫਿਰ ਇਹ ਥੋੜਾ ਹੀ ਮਤਲਬ ਲਗਾਇਆ ਸੀਗਾ। ਤੇ ਜਦੋਂ ਸਾਲ ਦਾ ਬਰਥਡੇ ਹੋਊਗਾ ਨਾ, ਫਿਰ ਦੇਖ ਲਾਂਗੇ। ਫਿਲਹਾਲ ਤਾਂ ਹਜੇ 6 ਮੰਥ ਹੈ, ਇਸ ਲਈ ਥੋੜਾ ਜਿਹਾ ਹੀ ਡੈਕੋਰੇਟ ਕੀਤਾ ਸੀ, ਇੰਨਾ ਨਹੀਂ ਕੀਤਾ। ਤੇ ਇੱਥੇ ਬਾਬੂ ਨੂੰ ਮੈਂ ਕਿਹਾ ਸੀ ਪਰਲੀ ਸਾਈਡ ਤੂੰ ਫੜ, ਇੱਧਰੋਂ ਮੈਂ ਫੜਦੀ ਹਾਂ ਤੇ ਸੈਲੋ ਟੇਪ ਮੈਂ ਲਗਾਉਂਦੀ ਹਾਂ, ਤੂੰ ਫੜ ਕੇ ਰੱਖੀ। ਤੇ ਇਹ ਨਾ ਥੋੜਾ ਢਿੱਲਾ ਛੱਡੀ ਜਾਂਦਾ ਸੀ ਧਾਗਾ ਤੇ ਇਹਨੂੰ ਡਾਂਟ ਵੀ ਇੱਕ ਦੋ ਵਾਰ, ਦੋ ਵਾਰੀ ਪਈ ਮੇਰੇ ਕੋਲੋਂ। ਤੇ ਇੱਧਰ ਹੈ ਨਾ ਰਾਵੂ ਇੱਧਰਲੀ ਸਾਈਡ ਪਈ ਸੀ, ਉਹ ਵੀ ਦੇਖ ਰਹੀ ਸੀ, ਹੱਸ ਰਹੀ ਸੀ ਦੇਖ ਦੇਖ ਕੇ ਕਿ ਇਹ ਕੀ ਹੋ ਰਿਹਾ ਹੈ ਨਾ। ਤੇ ਬਸ ਮੈਂ ਇੱਧਰ ਆਪਣਾ ਲੱਗੀ ਹੋਈ ਸੀ ਲਗਾਉਣ। ਇਹ ਮਤਲਬ ਮੈਂ ਮਤਲਬ ਜਦੋਂ ਤੋਂ ਰਾਵੂ ਸਾਡੀ ਜ਼ਿੰਦਗੀ 'ਚ ਆਈ ਹੈ, ਮਤਲਬ ਮੈਂ ਇਹਨੂੰ ਪਿਆਰ ਨਾਲ ਰਾਵੂ ਕਹਿੰਦੀ ਹਾਂ, ਜਦੋਂ ਦੀ ਰੀਵਾ ਸਾਡੀ ਜ਼ਿੰਦਗੀ 'ਚ ਆਈ ਹੈ ਨਾ, ਤੇ ਉਦੋਂ ਦਾ ਹੀ ਮੈਂ ਮਤਲਬ ਕਿਹਾ ਹੋਇਆ ਸੀਗਾ ਇਹਦੇ ਪਾਪਾ ਨੂੰ ਵੀ ਮੈਂ ਜਦੋਂ ਇਹ 6 ਮੰਥ ਦੀ ਹੋ ਗਈ, ਉਦੋਂ ਮੈਂ ਕੇਕ ਕੱਟਣਾ ਕੱਟਣਾ। ਫੋਟੋ ਤਾਂ ਮੈਂ ਨਾ ਹਰ ਇੱਕ ਜਿੱਦਾਂ ਹਰ ਮੰਥ ਹੁੰਦੀ ਆ, ਕਦੀ ਇੱਕ ਮੰਥ ਦੀ, 2 ਮੰਥ ਦੀ, 3 ਮੰਥ ਇੱਦਾਂ, ਤੇ ਉਹ ਮੈਂ ਪਿਕ ਖਿੱਚ ਲੈਂਦੀ ਹੁੰਦੀ ਹਾਂ ਤੇ ਉਹ ਇੱਕ ਹਿਸਾਬ ਨਾਲ ਯਾਦਗਿਰੀ ਰਹਿ ਜਾਂਦੀ ਹੈ ਨਾ। ਤੇ ਉਹ ਮੈਂ ਪਿਕ ਖਿੱਚ ਲਈ ਹੈ ਤੇ ਇਹਦੇ ਸਾਲ, ਜਦੋਂ ਸਾਲ ਦੀ ਹੋਊਗੀ, ਇਹਦਾ ਫਿਰ ਦੇਖਦੇ ਹਾਂ ਜਾਂ ਫੋਟੋ ਕਾਪੀ, ਫੋਟੋ ਬਣਾਵਾਂਗੇ, ਫਰੇਮ ਵੱਡਾ ਕੋਈ ਦੇਖਾਂਗੇ ਉਸ ਹਿਸਾਬ ਨਾਲ। ਤੇ ਅੱਗੇ ਵੀ ਸਾਲ ਦੀ ਹੋਊਗੀ, ਜਿੱਦਾਂ ਹੁਣ 6 ਮੰਥ ਦੇ ਤੱਕ ਫੋਟੋਆਂ ਮੈਂ ਖਿੱਚੀਆਂ ਹੋਈਆਂ, 6 ਮੰਥ ਤੋਂ ਬਾਅਦ ਜਿਹੜੇ 7 ਮੰਥ, 8 ਮੰਥ, 9, ਉਹ ਵੀ ਮੈਂ ਫੋਟੋ ਜ਼ਰੂਰ ਖਿੱਚੂੰਗੀ, ਕਿਉਂਕਿ ਜਦ ਤੱਕ ਇਹ ਸਾਲ ਦੀ ਨਹੀਂ ਹੋ ਜਾਂਦੀ, ਉਦੋਂ ਤੱਕ ਮੈਂ ਫੋਟੋ ਖਿੱਚੂੰਗੀ ਇਹਦੀ, ਜਿੱਦਾਂ ਮੰਥ ਮੰਥ ਦੀ, ਜਿੱਦਾਂ ਜਿੱਦਾਂ ਹੋ ਗਈ ਨਾ, ਜਿੱਦਾਂ 7 ਮੰਥ ਦੀ ਹੋ ਗਈ, 8 ਮੰਥ ਦੀ, ਅਤੇ ਫਿਰ ਮੈਂ ਇੱਕ ਹਿਸਾਬ ਨਾਲ ਨਾ ਯਾਦਗਿਰੀ ਰਹਿ ਜਾਂਦੀ ਆ। ਅਤੇ ਫਿਰ ਦੇਖਾਂਗੇ ਸਾਲ ਬਾਅਦ ਕੋਈ ਫੋਟੋ ਫਰੇਮ ਬਣਾਵਾਂਗੇ ਜਾਂ ਕੁਛ ਵੀ ਦੇਖਦੇ ਹਾਂ, ਹਜੇ ਕਹਿ ਨਹੀਂ ਸਕਦੇ ਆਪਾਂ। ਅਤੇ ਬਸ ਆਹ ਦੋ ਚਾਰ ਹੀ ਬੈਲੂਨ ਲਗਾਏ ਸੀ। ਲਗਾਉਣ ਨੂੰ ਮੈਂ ਬਲੂਨ ਲਗਾ ਵੀ ਸਕਦੀ ਸੀ, ਪਰ ਭਾਵੁਕ ਛੱਡਦੇ ਨਹੀਂ। ਬਲੂਨ ਲੱਗੇ ਜ਼ਰੂਰ ਸੀ, ਇਹਨੂੰ ਇਹ ਸੀ ਕਿ ਮੈਂ ਪਾੜ ਦੇਵਾਂ। ਅਤੇ ਪਹਿਲਾਂ ਦੋ ਇੱਧਰਲੀ ਸਾਈਡ ਵੀ ਲਗਾਏ ਸੀ, ਇਹਨੇ ਹੈ ਨਾ ਪਾੜ ਦਿੱਤੇ ਅਤੇ ਫਿਰ ਮੈਂ ਲਗਾਏ ਨਹੀਂ ਜ਼ਿਆਦਾ। ਅਤੇ ਲੋ ਜੀ, ਇੱਥੇ ਰੀਵਾ ਹੋਣ ਲੱਗੀ ਆ ਤਿਆਰ। ਅੱਜ ਕੁੜੀ ਦਾ ਹੈਗਾ ਆ ਹਾਫ ਮੰਥ, ਮਤਲਬ 6 ਮੰਥ ਹਾਫ ਹੀ ਹੋ ਗਿਆ ਬਰਥਡੇ। ਅਤੇ ਇੱਥੇ ਮੈਂ ਇਹਦੇ ਪਾਉਂਗੀ ਹੁਣ ਵਧੀਆ ਵਧੀਆ ਕੱਪੜੇ ਆਪਣੀ ਰਾਵੀਆ ਦੇ। ਰਾਵੀਆ ਰੀਵਾ ਮਤਲਬ ਇਹਦਾ ਜਿਹੜਾ ਸਰਟੀਫਿਕੇਟਾਂ 'ਤੇ ਅਸੀਂ ਲਗਾਇਆ ਨਾ ਸਰਟੀਫਿਕੇਟ, ਜਿਹੜਾ ਬਣਾਇਆ ਜਨਮ ਸਰਟੀਫਿਕੇਟ, ਉਹ 'ਤੇ ਰੀਵਾ ਚੱਢਾ ਲਿਖਾਇਆ ਹੈ। ਉੱਦਾਂ ਘਰ ਅਸੀਂ ਰਾਵੀਆ, ਰੀਵੂ, ਮਤਲਬ ਅੱਧੀ ਬੋਲਦੇ ਰਹਿੰਦੇ, ਵੈਸੇ ਰਾਵੀਆ ਘਰ ਰੱਖਿਆ ਇਹਦਾ ਨਾਮ। ਅਤੇ ਇੱਧਰ ਨਾ ਮੇਰੇ ਉਹ ਕੱਪੜੇ ਪਾ ਰਹੀ ਸੀਗੀ ਅਤੇ ਕੰਗਣ ਵੀ ਅੱਜ ਪਾਉਂਗੀ ਸਾਡੀ ਰਾਵੀਆ। ਕੰਗਣ ਮੈਂ ਘਰ ਨਹੀਂ ਪਾ ਕੇ ਰੱਖਦੀ, ਕਿਉਂਕਿ ਜਦੋਂ ਇਹ ਸੌਂਦੀ ਆ ਨਾ, ਫਿਰ ਖਣ ਖਣ ਛਣ ਛਣ ਖਣ ਖਣ ਦੀ ਆਵਾਜ਼ ਆਉਂਦੀ ਆ, ਫਿਰ ਇਹ ਨਾ ਉੱਠ ਜਾਂਦੀ ਆ ਝੱਟ। ਇਸ ਲਈ ਮੈਂ ਘਰ ਨਹੀਂ ਪਾਉਂਦੀ। ਜਦੋਂ ਕੁਛ ਹੁੰਦਾ, ਕਿਤੇ ਜਾਣਾ ਹੋਵੇ ਜਾਂ ਉੱਦਾਂ ਕੁਛ ਹੋਵੇ, ਫਿਰ ਮੈਂ ਇਹਦੇ ਪਾ ਦਿੰਦੀ ਹੁੰਦੀ ਹਾਂ। ਅਤੇ ਇਸ ਤੋਂ ਬਾਅਦ ਫਿਰ ਮੈਂ ਹੁਣ ਇਹਦੇ ਕੱਪੜੇ ਪਾ ਦੂੰਗੀ। ਕੱਪੜੇ ਪਾਉਣ ਤੋਂ ਬਾਅਦ ਇਹਨੂੰ ਆਪਾਂ ਰੈਡੀ ਤਾਂ ਕਰਤਾ, ਕੱਜਲ ਕੁੱਜਲ ਵੀ ਆਪਾਂ ਪਾ ਦਿੱਤਾ ਸੀ। ਕੱਜਲ ਥੋੜ੍ਹਾ ਹੀ ਪਾਇਆ ਸੀ, ਜ਼ਿਆਦਾ ਨਹੀਂ ਸੀ ਪਾਇਆ ਮੈਂ। ਅਤੇ ਫਿਰ ਆਪਾਂ ਹੇਅਰ ਬੈਂਡ ਇਹਦੇ ਲਗਾ ਦਾਂਗੇ। ਆ ਹੇਅਰ ਬੈਂਡ ਲਿਆਂਦਾ ਸੀ ਮੇਲੇ ਤੋਂ, ਮੈਂ ਤੁਹਾਨੂੰ ਦਿਖਾਇਆ ਨਹੀਂ ਉਹ।
ਦੇਖੋ ਰੀਵਾ, ਰੀਵਾ ਦਾ ਅੱਜ 6 ਮੰਥ ਬਰਥਡੇ ਆ। 6 ਮੰਥ ਦੀ ਹੋ ਗਈ ਆ ਰੀਵੂ ਸਾਡੀ, ਹਨਾ ਰੀਵੂ? ਦੇਖੋ ਮੈਂ ਕਿੰਨੀ ਪਿਆਰੀ ਲੱਗ ਰਹੀ ਹੂੰ, ਸਾਰੇ ਜਣੇ ਮੈਨੂੰ ਦੇਖ ਲਓ। ਚੱਲ ਬਾਅਦ ਚ ਪਾ ਇਹ ਬਾਅਦ ਚ ਪਾਵਾਂਗੇ ਆਪਾਂ ਵੀ।
ਰੀਵੂ। ਰੀਵਾ ਨੂੰ ਕਰ ਦਿੱਤਾ ਰੈਡੀ ਤੇ ਬੈਲੂਨ ਵੀ ਲਗਾ ਦਿੱਤੇ ਆ ਇੱਧਰ। ਬਾਕੀ ਹੁਣ ਗਰਮੀ ਬਹੁਤ। ਹੁਣ ਇਹਦੇ ਪਾਪਾ ਗਏ ਹੋਏ ਆ ਕੇਕ ਲੈਣ, ਦੇਖੋ ਕਿਹੜਾ ਲੈ ਕੇ ਆਂਦੇ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਸਟ੍ਰਾਬੇਰੀ ਵਾਲਾ ਕੇਕ ਲੈ ਕੇ ਆਇਓ ਤੇ ਦੇਖਦੇ ਆ ਕਿਹੜਾ ਲੈ ਕੇ ਆਂਦੇ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵਲੋਗ ਨਾਲ ਬਣੇ ਰਹੋ ਤੇ ਥੋੜੀ ਦੇਰ ਚ ਮਿਲਦੇ ਆ।
ਬਾਊਕ ਦੇ ਪਾਪਾ ਆ ਗਏ ਸੀਗੇ ਇਹਦਾ ਕੇਕ ਲੈ ਕੇ। ਤੇ ਕੇਕ ਨਾ ਅਸੀਂ ਮਤਲਬ ਜਲਦੀ ਸੀਗੀ ਸਾਨੂੰ ਕੇਕ ਕੱਟਣ ਦੀ, ਕਿਉਂਕਿ ਅਸੀਂ ਦੇਵੀ ਤਲਾਬ ਵੀ ਜਾਣਾ ਸੀ। 9 ਵਜੇ ਦੇਵੀ ਤਲਾਬ ਬੰਦ ਹੋ ਜਾਂਦਾ, 8, 8:15 ਤਾਂ ਹੋ ਗਏ ਸੀਗੇ। ਇਸ ਲਈ ਅਸੀਂ ਕੇਕ ਕੱਟਿਆ ਫਟਾਫਟ ਤੇ ਫਿਰ ਅਸੀਂ ਬਾਅਦ ਚੋਂ ਦੇਵੀ ਤਲਾਬ ਵੀ ਗਏ। ਤੇ ਦੇਖੋ ਕਿੰਨੀ ਪਿਆਰੀ ਲੱਗ ਰਹੀ। ਬਸ ਮੇਰੇ ਪਰਿਵਾਰ ਨੂੰ ਇੱਦਾਂ ਨਜ਼ਰ ਨਾ ਕਿਸੇ ਦੀ ਲੱਗੇ। ਤੇ ਇਹ ਲੱਗੀ ਹੋਈ ਕੇਕ ਕੱਟਣ, ਦੇਖਦੀ ਪਈ ਹੈ ਚੀਜ਼ਾਂ ਵੀ ਇਹ ਕੀ ਚੀਜ਼ ਪਈ ਆ, ਤੇ ਮੇਰੇ ਵੱਲ ਵੀ ਦੇਖੀ ਜਾਂਦੀ ਹੈ ਬਾਰ-ਬਾਰ ਵੀ ਇਹ ਹੋ ਕੀ ਰਿਹਾ। ਤੇ ਚਲੋ ਹੁਣ ਆਪਾਂ ਕੇਕ ਕੱਟ ਲਿਆ। ਇਹ ਨਾ ਇਹਨੂੰ ਮਤਲਬ ਰਾਬੂ ਨੂੰ ਉਹ ਲਗਾਉਣ ਲੱਗੇ ਸੀ, ਮੂੰਹ ਮਿੱਠਾ ਕਰਨ ਲੱਗੇ ਸੀ। ਮੈਂ ਕਿਹਾ ਰੁਕ ਜਾਓ, ਪਹਿਲਾਂ ਮੈਂ ਸਾਈਂ ਜੀ ਦੇ ਨਾਂ ਦਾ ਕੱਢ ਲਵਾਂ। ਇੱਕ ਕੌਲੀ ਮੈਂ ਸਾਈਂ ਜੀ ਦੇ ਨਾਮ ਦੀ ਕੱਢ ਲਈ ਸੀ ਕੇਕ ਦੀ। ਤੇ ਉਸ ਤੋਂ ਬਾਅਦ ਮੈਂ ਕਿਹਾ ਖਾਇਓ ਜਿਹਨੇ ਜਿਹਨੇ ਖਾਣਾ ਆ। ਫਿਰ ਮੈਂ ਕਿਹਾ ਜਿਹਨੇ ਜਿਹਨੇ ਖਾਣਾ ਉਸ ਤੋਂ ਬਾਅਦ ਖਾਇਓ। ਤੇ ਬਸ ਫਿਰ ਉਸ ਤੋਂ ਬਾਅਦ ਕੌਲੀ 'ਚ ਕੱਢ ਕੇ, ਕੌਲੀ 'ਚ ਕੱਢਣ ਤੋਂ ਬਾਅਦ ਸਾਈਂ ਜੀ ਤੋਂ ਬਾਅਦ ਭੋਗ ਮਤਲਬ ਇਹਨੂੰ ਖਵਾ ਦਿੱਤਾ ਸੀਗਾ ਤੇ ਜਿਹੜਾ ਕੌਲੀ 'ਚ ਕੱਢੇ ਸੀ ਉਹ ਸਾਈਂ ਜੀ ਨੂੰ ਭੋਗ ਲਗਵਾ ਦਿੱਤਾ ਸੀਗਾ। ਤੇ ਬਸ ਇੱਥੇ ਬਾਬੂ ਵੀ ਖਿਲਾ ਰਿਹਾ ਸੀ ਇਹਨੂੰ, ਮੈਂ ਵੀ ਖਿਲਵਾ ਦਿੱਤਾ ਸੀ, ਕਲੈਪਿੰਗ ਕਰ ਰਹੇ ਸੀ ਅਸੀਂ, ਖੁਸ਼ ਹੁੰਦੀ ਪਈ ਸੀਗੀ। ਤੇ ਫਿਰ ਇਸ ਤੋਂ ਬਾਅਦ ਆਪਾਂ ਇੱਥੇ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਥੋੜ੍ਹਾ ਜਿਹਾ ਖਾਧਾ, ਫਿਰ ਬਾਕੀ ਕੇਕ ਅਸੀਂ ਫਰਿੱਜ 'ਚ ਰੱਖ ਕੇ ਤੇ ਅਸੀਂ ਚੱਲ ਗਏ ਸੀਗੇ ਉੱਥੇ ਦੇਵੀ ਤਲਾਬ ਮੰਦਰ। ਦੇਵੀ ਤਲਾਬ ਮੰਦਰ ਵੀ ਬਹੁਤ ਵਧੀਆ, ਉੱਥੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਸੀਗੀਆਂ, ਉਤਾਰਦੇ ਨਹੀਂ ਲਾਈਟਾਂ, ਹਜੇ ਵੀ ਲੱਗੀਆਂ ਹੋਈਆਂ ਸੀਗੀਆਂ। ਤੇ ਇਹਦੇ ਪਾਪਾ ਨਾ ਉੱਪਰ ਫਰੂਟ ਕੇਕ ਸੀ, ਬਹੁਤ ਟੇਸਟੀ ਕੇਕ ਸੀ ਜਿਹੜਾ ਇਹ ਅਸੀਂ ਲਿਆ। ਫਰੂਟ ਕੇਕ ਸੀ ਤੇ ਉੱਪਰੋਂ ਫਰੂਟ ਫਰੂਟ ਖਾ ਰਹੇ ਸੀਗੇ। ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਥੋੜ੍ਹਾ ਜਿਹਾ ਮੇਰੇ ਲਈ ਵੀ ਰੱਖ ਦਿਓ, ਤੁਸੀਂ ਖਾਈ ਜਾਂਦੇ ਆ। ਤੇ ਫਿਰ ਕੌਲੀ 'ਚ ਪਾ ਪਾ ਕੇ ਮੈਂ ਦਿੱਤਾ ਇਹਨਾਂ ਨੂੰ। ਤੇ ਭਾਵੁਕ ਵਿੱਚ ਬਸ ਉਂਗਲਾਂ ਹੀ, ਇਹਨੂੰ ਆਦਤ ਭੈੜੀ ਉਂਗਲਾਂ ਮਾਰਨ ਦੀ। ਇਹਨੂੰ ਮੈਂ ਕਹੀ ਜਾਂਦੀ ਸੀ ਵੀ ਤੂੰ ਨਾ ਇਹ ਕੰਮ ਕਰ, ਵੀ ਇੱਦਾਂ ਉਂਗਲਾਂ ਨਾ ਮਾਰ। ਫਿਰ ਮੈਂ ਇਹਨੂੰ, ਇਹ ਕਹਿੰਦਾ ਮੈਂ ਚੈਰੀ ਖਾਣੀ, ਮੈਂ ਕਿਹਾ ਚੈਰੀ ਮੈਂ ਤੈਨੂੰ ਦੇ ਦਿੰਦੀ ਹਾਂ ਕੌਲੀ 'ਚ ਪਾ ਕੇ। ਤੇ ਮੈਂ ਇਹਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਥੋੜ੍ਹਾ ਲੈ ਤੇ ਬਾਕੀ ਆਪਾਂ ਉੱਥੋਂ ਆ ਕੇ ਖਾਵਾਂਗੇ।
ਮੇਲੇ ਤੋਂ, ਉਹ ਸੋਰੀ, ਦੇਵੀ ਤਲਾਬ ਤੋਂ ਆ ਕੇ ਖਾਓਗੇ ਤੇ ਤੁਹਾਨੂੰ ਮੈਂ ਦੱਸ ਰਹੀ ਹਾਂ, ਬਹੁਤ ਟੇਸਟੀ ਕੇਕ ਸੀਗਾ, ਤੁਸੀਂ ਵੀ ਖਾ ਲਓ ਆ ਕੇ। ਤੇ ਬਸ ਫਿਰ ਇਸ ਤੋਂ ਬਾਅਦ ਆਪਾਂ ਕੇਕ ਕੂਕ ਖਾਧਾ ਤੇ ਬਰਥਡੇ ਦਾ ਅੱਧੀ ਲੱਗਿਆ ਹੋਇਆ ਸੀ, ਆ ਕੇ ਅਸੀਂ ਉਤਾਰਿਆ ਤੇ ਉਸ ਤੋਂ ਬਾਅਦ ਆਪਾਂ ਚੱਲ ਗਏ ਕੇਕ ਖਾ ਕੇ। ਕੇਕ ਖਾ ਕੇ ਅਸੀਂ ਬਾਅਦ ਆਪਾਂ ਆ ਗਏ ਹਾਂ ਇੱਥੇ ਦੇਵੀ ਤਲਾਬ ਮੰਦਰ। ਤੇ ਦੇਵੀ ਤਲਾਬ ਮੰਦਰ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ। ਪਰਲੀ ਸਾਈਡ ਨਾ ਲਾਈਟਾਂ ਲੱਗੀਆਂ ਹੋਈਆਂ ਸੀ, ਪਰ ਲਾਈਟਾਂ ਉਹਨਾਂ ਨੇ ਜਗਾਈਆਂ ਨਹੀਂ ਸੀਗੀਆਂ। ਇੱਥੇ ਆ ਕੇ ਪਤਾ ਲੱਗਿਆ ਲਾਈਟਾਂ ਜਗਾਈਆਂ ਨਹੀਂ ਸੀ, ਲਾਈਟਾਂ ਬੰਦ ਸੀਗੀਆਂ। ਤੇ ਆਹ ਦੇਖੋ ਸ਼੍ਰੀ ਰਾਮ ਜੀ ਦਾ ਮੰਦਰ, ਹਰ ਇੱਕ ਮੰਦਰ ਬਣਿਆ ਹੋਇਆ, ਹਰ ਇੱਕ। ਤੇ ਹਨੂੰਮਾਨ ਜੀ ਦਾ, ਸ਼ੇਰ ਦੀ ਗੁਫਾ, ਵੈਸ਼ਨੋ ਦੇਵੀ ਮਾਤਾ ਦੀ ਇੱਦਾਂ ਕਹਿੰਦੇ ਗੁਫਾ ਹੁੰਦੀ ਹੈ ਅੰਦਰ ਜਾ ਕੇ, ਉਹ ਨਾ ਪਹਾੜ ਉੱਦਾਂ ਬਣਿਆ ਵੈਸ਼ਨੋ ਦੇਵੀ ਮਾਤਾ ਜਿੱਦਾਂ ਜਾਂਦੇ ਆਪਾਂ ਚੜ੍ਹਾਈ ਕਰਕੇ ਇੱਦਾਂ। ਤੇ ਸ਼ੇਰ ਦੀ ਗੁਫਾ ਚੋਂ ਲੰਘਣਾ ਪੈਂਦਾ ਇੱਥੇ। ਸ਼ੇਰ ਦਾ ਮੂੰਹ ਬਣਿਆ ਆ, ਉਹਦੇ ਵਿੱਚ 'ਚ ਹੀ ਇੱਦਾਂ ਗੁਫਾ ਆ, ਬਿਲਕੁਲ ਪੱਥਰ ਪੱਥਰ ਵਾ। ਮੈਂ ਇੱਕ ਵਾਰੀ ਗਈ ਸੀ, ਮੁੜ ਕੇ ਨਹੀਂ ਮੈਂ ਗਈ। ਮਤਲਬ ਜਿੱਦਾਂ ਟੈਟ ਟੈਟ ਹੋ ਕੇ ਲੰਘਣੇ ਪੈਂਦਾ ਇੱਦਾਂ ਅੰਦਰੋਂ ਗੁਫਾ। ਤੇ ਇੱਥੇ ਰੀਵਾ ਨੂੰ ਮਿਲਿਆ ਸੀ ਕੇਲੇ ਦਾ ਪ੍ਰਸ਼ਾਦ ਤੇ ਕੇਲਾ ਛੱਡਦੀ ਨਹੀਂ ਪਈ ਸੀ, ਛਿੱਲੜ ਕੁੱਟ ਕੇ ਫੜ ਕੇ ਰੱਖਿਆ ਸੀਗਾ। ਇਹਦੇ ਪਾਪਾ ਥੋੜ੍ਹਾ ਜਿਹਾ ਸਾਈਡ ਨੂੰ ਵੀ ਕਰਦੇ ਸੀ ਨਾ ਬਨਾਨਾ ਨੂੰ, ਤੇ ਫਿਰ ਵੀ ਖਿੱਚਦੀ ਸੀ ਕਿ ਮੈਨੂੰ ਖਿਲਾਓ। ਤੇ ਫਿਰ ਥੋੜ੍ਹਾ ਜਿਹਾ ਪ੍ਰਸ਼ਾਦ ਇਹਦੇ ਮੂੰਹ ਲਗਾਇਆ, ਕਿਉਂਕਿ ਪ੍ਰਸ਼ਾਦ ਮਿਲਿਆ ਸੀ ਮੰਦਰ ਤੋਂ, ਫਿਰ ਮੂੰਹ ਤਾਂ ਇਹਦੇ ਲਗਾਉਣਾ ਹੀ ਸੀਗਾ। ਦੇਖੋ ਇਹਦੇ ਪਾਪਾ ਨੇ ਫੜਿਆ ਹੋਇਆ ਆ ਤੇ ਭਾਵੁਕ ਕਦੀ ਉੱਧਰ ਭੱਜ, ਕਦੀ ਉੱਧਰ ਭੱਜ। ਫਿਰ ਝੂਲੇ ਲਏ, ਰੀਵਾ ਨੇ ਵੀ ਲਏ ਝੂਲੇ, ਉਹ ਟ੍ਰੇਨ ਵਾਲਾ ਝੂਲਾ ਸੀਗਾ। ਮੈਂ ਬੈਠੀ ਫਿਰ ਇਹਨਾਂ ਨੂੰ ਲੈ ਕੇ ਰੀਵਾ ਨੂੰ। ਉਹ ਮੈਂ ਵਲੋਗ ਨਹੀਂ ਬਣਾਇਆ ਕਿਉਂਕਿ ਮੇਰੇ ਫੋਨ ਦੀ ਮੈਮਰੀ ਫੁੱਲ ਹੋ ਜਾਂਦੀ, ਇਸ ਲਈ ਬਣਦਾ ਹੀ ਨਹੀਂ ਕੁਛ ਵੀ। ਤੇ ਬਸ ਇੱਥੇ ਫਿਰ ਆਪਾਂ ਚੱਕਰ ਪੂਰਾ ਕੱਟਿਆ। ਦੇਖੋ ਛਿੱਲੜ ਵੀ ਫੜ ਕੇ ਰੱਖਿਆ ਹੋਇਆ ਘੁੱਟ ਕੇ ਇਹਨੇ, ਬਾਬੂ ਕੋ ਖਿੱਚਦਾ ਪਿਆ ਆ, ਛੱਡਦੀ ਨਹੀਂ ਹੈਗੀ। ਤੇ ਆ ਦੇਖੋ ਕਿੰਨਾ ਪਿਆਰਾ ਮੰਦਰ ਲੱਗ ਰਿਹਾ ਆ। ਉਹ ਦੇਖੋ, ਦੇਖ ਰਹੇ ਹੋ ਤੁਸੀਂ, ਉੱਪਰ ਲਾਈਟਾਂ ਤਾਂ ਲੱਗੀਆਂ ਹੋਈਆਂ ਆ, ਲੜੀਆਂ ਉਹ ਲਗਾਈਆਂ ਹੋਈਆਂ, ਬਟ ਇਹ ਜਗਾਈਆਂ ਨਹੀਂ ਇਹਨਾਂ ਨੇ, ਪਤਾ ਨਹੀਂ ਕਿਉਂ। ਵੈਸੇ ਬਹੁਤ ਪਿਆਰਾ ਲੱਗ ਰਿਹਾ ਸੀ ਮੰਦਰ। ਤੇ ਆਰਤੀ ਹੋ ਰਹੀ ਸੀ, ਮੈਂ ਇੱਥੇ ਬੈਠੀ ਸੀ ਨਾ, ਮੈਂ ਇਹਨਾਂ ਨੂੰ ਵੀ ਕਹਿ ਰਹੀ ਸੀ ਇੱਥੇ ਬਹਿ ਜਾਓ, ਆਰਤੀ ਸੁਣ ਕੇ ਜਾਂਦੇ ਆ। 9, 9:15 ਆਰਤੀ ਸ਼ੁਰੂ ਹੋ ਜਾਂਦੀ ਆ। ਤੇ ਫਿਰ ਅੱਜ ਰੀਵਾ ਦਾ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ, ਬਰਥਡੇ ਸੀ, ਤੇ ਫਿਰ ਆਪਾਂ ਮੱਥਾ ਟੇਕ ਕੇ ਉਸ ਤੋਂ ਬਾਅਦ ਬਾਹਰ ਹੀ ਬਿਲਕੁਲ ਦੇਵੀ ਤਲਾਬ ਦੇ ਸਾਹਮਣੇ ਹੈ ਨਾ ਉਹ ਆ ਰੈਸਟੋਰੈਂਟ। ਫਿਰ ਆਪਾਂ ਉੱਥੇ ਖਾਧਾ ਡੋਸਾ ਔਰ ਬਾਬੂ ਨੇ ਲਿਆ ਪੀਜ਼ਾ, ਕਿਉਂਕਿ ਪਾਰਟੀ ਤਾਂ ਬਣਦੀ ਸੀਗੀ ਕਿਉਂਕਿ ਬਰਥਡੇ ਸੀ। ਫਿਰ ਖਾ ਕੇ ਆਪਾਂ ਘਰ ਆ ਗਏ। ਘਰ ਆ ਕੇ ਜਿਹੜਾ ਕੇਕ ਪਿਆ ਸੀ ਉਹ ਆਪਾਂ ਫਿਰ ਇਹਨੂੰ ਰੀਵਾ ਨੂੰ ਥੋੜ੍ਹਾ ਥੋੜ੍ਹਾ ਖਵਾਇਆ, ਟੇਸਟ ਕਰਵਾਇਆ। ਦੇਖੋ ਕਿੱਦਾਂ ਲੱਤਾਂ ਮਾਰਦੀ ਹੈ ਵੀ ਮੈਨੂੰ ਦੇ ਦਿਓ ਫਟਾਫਟ। ਉਧਰੋਂ ਬਾਬੂ ਆਪਣਾ ਪੀਜ਼ਾ ਖਾ ਰਿਹਾ ਆ, ਕਿਉਂਕਿ ਇਹ ਪੀਜ਼ਾ ਉੱਥੇ ਉਹਨੇ ਖਾਧਾ ਨਹੀਂ, ਘਰ ਲਿਆ ਆ। ਤੇ ਅਸੀਂ ਡੋਸਾ ਖਾ ਲਿਆ ਸੀ ਉੱਥੇ। ਤੇ ਦੇਖੋ ਫਟਾਫਟ ਲੱਤਾਂ ਮਾਰਦੀ ਹੈ ਕਿ ਮੈਨੂੰ ਹੁਣ ਦੇ ਦਿਓ, ਆਹ ਕੇਕ ਦੇ ਦਿਓ ਮੈਨੂੰ। ਤੇ ਥੋੜ੍ਹਾ ਜਿਹਾ ਖਵਾਇਆ ਸੀ, ਜ਼ਿਆਦਾ ਨਹੀਂ ਉਹ।
ਤੇ ਫਿਰ ਇਹਨੂੰ ਕੇਕ ਖਵਾਤਾ, ਆਪਾਂ ਕੱਪੜੇ ਕੁਪੜੇ ਚੇਂਜ ਇਹਦੇ ਕਰ ਦਿੱਤੇ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਤੁਸੀਂ ਮੇਰੇ ਚੈਨਲ ਤੇ ਨਿਊ ਆ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਕਰੋ ਔਰ ਕਮੈਂਟ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.